ਜੀ ਐਸੇ
ਲੰਗਰ ਕਰ ਵੀਰ ਨੂੰ ਬੇਨਤੀ ਹੈ, ਰਹਿ ਨਾ ਜਾਵੋ ਸਾਧ ਸੰਗਤ, ਬਾਹਰ ਨੂੰ ਕੰਮ ਕਰ ਲਈਏ।
ਧਰੂ ਪ੍ਰਹਿਲਾਦ,
ਪ੍ਰਸ਼ਾਦੇ ਗਰਮਾ ਗਰਮ ਨੇ ਜੀ। ਲੰਗਰ ਜੀ ਆ ਜਾਓ ਮੇਰੇ ਵੀਰ ਜੀ, ਆ ਜਾਓ ਮਿੱਠੀ ਜਲੇਬੀ ਜੀ, ਆ ਜਾਓ ਮੇਰੇ ਵੀਰ ਜੀ, ਆ ਜਾਓ ਗਰਮਾ ਗਰਮ।
ਪ੍ਰਹਿਲਾਦ ਜਪਿਓ ਹਰ ਜੈਸੇ, ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ। ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ, ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ। ਰਾਮ ਜਪੋ ਜੀ ਐਸੇ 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 ਐਸੇ। ਧਰੂ ਪ੍ਰਹਿਲਾਦ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਿਸਾਖੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰ੍ਹਾਂ ਹੀ ਹਲਕਾ ਖਰੜ ਦੇ New Chandigarh ਏਰੀਏ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀ ਵਿਸਾਖੀ ਦਾ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਸਮੇਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ Sultanpur ਦੀਆਂ। Sultanpur ਟੱਪਰੀਆਂ ਦੇ ਨਾਂ ਨਾਲ ਜਾਣਿਆ ਜਾਂਦਾ ਇਹ ਛੋਟਾ ਜਿਹਾ ਪਿੰਡ। ਇਸ ਪਿੰਡ ਦੇ ਵਸਿੰਦਿਆਂ ਦੇ ਵੱਲੋਂ ਆਪਣੇ ਲਈ ਇੱਕ ਗੁਰੂ ਘਰ, ਇੱਕ ਨਵੀਂ ਇਮਾਰਤ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹੀ ਪਹਿਲੀ ਦੇ ਨਾਂ ਤੇ ਸਥਾਪਿਤ ਕੀਤਾ ਜਾ ਰਿਹਾ ਹੈ। ਉਸ ਗੁਰਦੁਆਰੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਦੀ ਨਾਲ ਨਸ਼ਰ ਕਰਦੇ ਰਹਾਂਗੇ। ਪਹਿਲਾਂ ਅਸੀਂ ਅੱਜ ਵਿਸਾਖੀ ਮੌਕੇ ਇਕੱਤਰ ਹੋਈਆਂ ਸੰਗਤਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਸ ਗੁਰਦੁਆਰੇ ਬਾਰੇ ਕੁਝ ਜਾਣਕਾਰੀ ਲੈ ਲੈਂਦੇ ਹਾਂ ਕਿ ਕਿੰਨਾ ਕੁ ਕੰਮ ਇਸ ਗੁਰਦੁਆਰੇ ਦਾ ਰਹਿੰਦਾ ਹੈ ਤੇ ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ ਤੇ ਅੱਜ ਦੇ ਪ੍ਰੋਗਰਾਮ ਦੇ ਬਾਰੇ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਇੱਥੇ ਹਾਜ਼ਰ ਨੇ।
ਬਾਬਾ ਜੀ, ਕੀ ਕਹੋਗੇ ਅੱਜ ਦੇ ਵਿਸਾਖੀ ਦੇ ਮੌਕੇ ਤੇ? ਗੁਰਦੁਆਰਾ ਸਾਹਿਬ ਬਾਰੇ ਦੱਸਿਓ ਜਰਾ ਜਾਣਕਾਰੀ।
ਸਾਡਾ ਪਿੰਡ New Chandigarh ਦੇ ਅੰਦਰ ਪਿੰਡ Sultanpur, ਜ਼ਿਲ੍ਹਾ ਮੋਹਾਲੀ ਔਰ ਹਲਕਾ ਖਰੜ ਦੇ ਅੰਦਰ ਪੈਂਦਾ। ਸਾਡੇ ਪਿੰਡ ਦੀ ਜਿਹੜੀ ਆਬਾਦੀ ਹੈ, ਉਹ ਪੰਜ ਸੱਤ ਘਰਾਂ ਦੀ ਹੈ ਕਿ ਸਾਡੇ ਪਿੰਡ ਨੂੰ ਕੋਈ ਧਾਰਮਿਕ ਸਥਾਨ ਨਹੀਂ ਹੈ। ਅਸੀਂ ਫਿਰ ਉਪਰਾਲਾ ਕੀਤਾ ਕਿ ਆਪਣਾ ਗੁਰਦੁਆਰਾ ਸਾਹਿਬ ਦੀ ਇਮਾਰਤ ਬਣਾਈਏ।
ਇੱਥੇ ਜ਼ਿਆਦਾਤਰ ਜੇ ਗੱਲ ਕਰੀਏ ਸਿੱਖ ਕਮਿਊਨਿਟੀਆਂ ਰਹਿੰਦੀਆਂ?
ਸਾਰੀ ਸਿੱਖ ਕਮਿਊਨਿਟੀ ਰਹਿੰਦੀ ਹੈ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੇ ਗੁਰਦੁਆਰਾ ਸਾਹਿਬ ਦੀ ਇਮਾਰਤ ਬਣ ਰਹੀ ਹੈ, ਕਿਹਨਾਂ ਲੋਕਾਂ ਵੱਲੋਂ ਸਹਿਯੋਗ ਕੀਤਾ ਜਾ ਰਿਹਾ?
ਇਹ ਪਿੰਡਾਂ ਵੱਲੋਂ ਸਹਿਯੋਗ ਕੀਤਾ ਜਾਂਦਾ ਜੀ, ਲੋਕਾਂ ਵੱਲੋਂ।
ਹੋਰ ਕਿਸੇ ਵੱਲੋਂ, ਕਿਸੇ ਸਮਾਜ ਸੇਵੀ ਨੇ ਵੀ ਕੋਈ ਮਦਦ ਕੀਤੀ?
ਪਿੰਡਾਂ ਦੇ ਨਹੀਂ, ਸਮਾਜ ਸੇਵੀ ਕੋਈ ਨਹੀਂ ਆਉਂਦਾ ਇੱਥੇ।
ਠੀਕ ਹੈ।
ਹਾਂ, ਆਪਣੇ ਪਿੰਡਾਂ 'ਚ ਜਾ ਕੇ ਅਸੀਂ ਮੰਗ ਕੇ ਪੈਸੇ ਲੈਂਦੇ ਆ ਤੇ
ਕਿਸੇ ਅੱਜ ਕੱਲ ਜਿਵੇਂ ਇੱਕ ਕਹਿ ਲਓ ਵੀ ਲੋਕਾਂ ਦੇ ਵਿੱਚ ਗੱਲ ਹੁੰਦੀ ਹੈ ਕਿ ਕਿਸੇ ਵੱਡੇ ਧਾਰਮਿਕ ਸਥਾਨ ਦੇ ਉੱਤੇ ਜੋ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਵੱਲੋਂ ਗੁਰਦੁਆਰਿਆਂ ਦੀਆਂ ਇਮਾਰਤਾਂ ਤਿਆਰ ਕਰਨ ਲਈ ਕੁਛ ਨਾ ਕੁਛ ਮਾਲੀ ਮਦਦ ਦਿੱਤੀ ਜਾਂਦੀ ਰਹਿੰਦੀ ਹੈ। ਕਦੇ ਕਿਸੇ ਮਹਾਂਪੁਰਸ਼ਾਂ ਨਾਲ ਕੋਈ ਵਿਚਾਰ ਵਟਾਂਦਰਾ ਹੋਇਆ ਹੋਵੇ?
ਨਹੀਂ, ਵਿਚਾਰ ਵਟਾਂਦਰਾ ਹੋਇਆ ਹੰਸਾਲੀ ਸਾਹਿਬ ਸੰਤਾਂ ਨਾਲ, ਤੇ ਉਹਨਾਂ ਸਾਨੂੰ ਕਿਹਾ ਵੀ ਤੁਹਾਡੇ ਕੋਲ ਅਸੀਂ ਬੰਦੇ ਭੇਜਾਂਗੇ, ਵੀ ਫਿਰ ਤੁਹਾਨੂੰ ਅਸੀਂ ਕੁਝ ਪੈਸੇ ਦੇਵਾਂਗੇ।
ਠੀਕ ਹੈ। ਠੀਕ ਹੈ।
ਤੇ ਕੋਈ ਆਇਆ ਤਾਂ ਹੈ ਨਹੀਂ, ਬਾਕੀ ਹੁਣ ਗਾਂਹ ਦੇਖਦੇ ਹਾਂ ਕਿਆ ਗੱਲ।
ਸਾਡੇ ਨਾਲ ਜੰਗ ਸਿੰਘ ਜੀ। ਜੰਗ ਸਿੰਘ ਜੀ, ਤੁਸੀਂ ਵੀ ਸਮਾਜ ਸੇਵੀ ਦੇ ਤੌਰ ਤੇ ਵਿਚਰਦੇ ਹੋ ਇਲਾਕੇ ਦੇ ਵਿੱਚ, ਵੈਸੇ ਵੀ ਸਮਾਜ ਭਲਾਈ ਕੰਮਾਂ 'ਚ ਅੱਗੇ ਰਹਿੰਦੇ ਹੋ। ਤੁਹਾਨੂੰ ਕੀ ਲੱਗਦਾ ਕਿ ਗੁਰਦੁਆਰੇ ਦੇ ਵਿੱਚ ਕਿਹਨਾਂ ਲੋਕਾਂ ਨੂੰ ਸਹਿਯੋਗ ਕਰਨਾ ਚਾਹੀਦਾ ਆ ਕੇ?
ਦੇਖੋ ਜੀ, ਗਏ ਅਸੀਂ ਬੜੀ ਜਗ੍ਹਾ ਗਏ ਹੈਗੇ, ਪਰ ਸਾਡੀ ਕੋਈ ਐਡੀ ਮੁੱਢਲੀ ਸਹਾਇਤਾ ਕਿਸੇ ਨੇ ਹੱਥ ਸਾਨੂੰ ਫੜਾਇਆ ਨਹੀਂ ਹੈਗਾ। ਅਸੀਂ ਸੇਵਾ ਵਾਸਤੇ ਗਏ ਤੇ ਸਾਧ ਸੰਗਤ ਜਿਹੜੀ ਪਿੰਡਾਂ ਦੇ ਵਿੱਚ ਅਸੀਂ ਇਕੱਠੇ ਕਰਕੇ ਲਿਆਏ ਹੈ, ਉਹੀ ਬਸ ਉਰੇ ਸੇਵਾ ਤੌਰ ਤੇ ਲਾਇਆ ਹੈਗਾ ਤੇ ਕੁਛ ਪਿੰਡ ਦੇ ਸਹਿਯੋਗ ਨਾਲ ਜੋ ਵੀ ਢਲ ਮੁਤਾਬਕ ਚੱਲ ਰਿਹਾ ਹੈਗਾ, ਬਸ ਉਹੀ ਕਰਕੇ ਲਾ ਰਹੇ ਹਾਂ। ਬਾਕੀ ਕੋਈ ਠੋਸ ਮਤਲਬ ਸਾਨੂੰ ਕੋਈ MLA ਵੱਲੋਂ, ਕੁਝ ਹੋਰ ਵੱਲੋਂ ਇੰਨਾ ਕੁਛ।
ਬੀਤੇ ਦਿਨੀਂ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਵਿਸ਼ੇਸ਼ ਤੌਰ ਤੇ ਵਾਪਸ ਆਏ ਸੀ, ਪਹਿਲਾਂ ਕਿਸੇ ਹੋਰ ਪਿੰਡ ਦੌਰਾ ਸੀ ਉਹਨਾਂ ਦਾ, ਉਹ ਆ ਕੇ ਗਏ ਨੇ, ਮੌਕਾ ਦੇਖ ਕੇ ਗਏ, ਉਹਨਾਂ ਵੱਲੋਂ ਕੋਈ ਮਦਦ?
ਹਾਂਜੀ, ਨਹੀਂ ਜੀ, ਉਹ ਕਹਿ ਕੇ ਗਏ ਸੀ ਜੀ ਵੀ ਵਿਸਾਖੀ ਨੂੰ ਆਵਾਂਗੇ ਜੀ, ਲੇਕਿਨ ਆਏ ਨਹੀਂ ਜੀ। ਹੋ ਸਕਦਾ ਕੋਈ ਕੰਮ ਹੋ ਗਿਆ ਹੋਵੇ, ਪਤਾ ਨਹੀਂ, ਤੇ ਕਹਿ ਕੇ ਜ਼ਰੂਰ ਗਏ ਜੀ, ਆਏ ਨਹੀਂ ਹੈਗੇ ਪਰ।
ਹੁਣ ਸੰਗਤਾਂ ਨੂੰ ਸਾਡੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰ ਜਿਹੜੇ ਸਾਡੇ ਲੋਕ ਖਾਸ ਕਰ ਵਿਦੇਸ਼ਾਂ ਵਿੱਚ ਬੈਠੇ ਨੇ, NRI ਭਰਾ ਜਿਹੜੇ ਇਸ ਗੁਰਦੁਆਰਾ ਸਾਹਿਬ ਵਾਸਤੇ ਵੀ ਸਮਾਜ ਸੇਵਾ ਦਾ ਕੋਈ ਕੰਮ ਜਿਹੜੇ ਕਰਦੇ ਨੇ, ਕੋਈ ਸੇਵਾ ਕਰਨ?
NRI ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਵੀ ਸਾਰਿਆਂ ਨੂੰ ਉਰੇ ਗੁਰਦੁਆਰੇ ਦਾ ਉਸਾਰੀ ਦਾ ਕੰਮ ਚੱਲ ਰਿਹਾ ਹੈ ਜੀ, ਵੀ ਸਾਡਾ ਨਾ ਇਹ ਛੇਤੀ ਸਿਰੇ ਚੜ੍ਹਾਇਆ ਜਾਵੇ। ਸਾਡਾ ਉਰੇ ਕੋਈ ਪਹਿਲਾਂ ਧਾਰਮਿਕ ਸਥਾਨ ਨਹੀਂ ਗੁਰਦੁਆਰੇ।
ਅੱਜ ਪਹਿਲੀ ਵਾਰ ਇਹ ਖਾਲਸਾ ਦਿਵਸ
ਹਾਂਜੀ, ਇਹ ਚੀਜ਼ ਦੀ ਸਾਨੂੰ ਬਹੁਤ ਖਾਸ ਕਰਕੇ ਲੋੜ ਸੀ ਤੇ ਚਲੋ ਥੋੜ੍ਹਾ ਥੋੜ੍ਹਾ ਕਰਕੇ ਸੰਗਤ ਦੇ ਸਹਿਯੋਗ ਨਾਲ ਇਹ ਸਿਰੇ ਲੱਗ ਰਿਹਾ ਜੀ, ਪਰਮਾਤਮਾ ਦੀ ਕਿਰਪਾ ਕਰ। ਤੇ ਇਹੀ ਅੱਗੇ ਵਾਸਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਜੋ ਵੀ ਸਾਡੇ ਸੁਨੇਹਾ ਇਹ ਸਿਰੇ ਜਾਊਗਾ ਜੀ, ਉਹ ਵੀਰਾਂ ਨੂੰ ਬੇਨਤੀ ਹੈ ਵੀ ਸਾਨੂੰ ਸਹਿਯੋਗ, ਵੱਧ ਤੋਂ ਵੱਧ ਸਹਿਯੋਗ ਦੇਣ ਦੀ ਕਿਰਪਾਲਤਾ ਕਰੋ।
ਸੋ ਅਸੀਂ ਇੱਥੇ ਇੱਕ ਗੱਲ ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਹੈ ਜੋ ਛੋਟਾ ਜਿਹਾ ਪਿੰਡ ਦੇ ਇੱਥੇ ਵਸਨੀਕ ਨੇ, ਪੰਜ ਸੱਤ ਕੁ ਘਰ ਨੇ, ਉਹਨਾਂ ਵੱਲੋਂ ਇਹ ਉਸਾਰੀ ਕੀਤੀ ਗਈ ਹੈ। ਨਿੱਜੀ ਤੌਰ ਤੇ ਧਾਰਮਿਕ ਸਥਾਨ ਕਿਸੇ ਦੀ ਆਪਣੀ ਨਿੱਜੀ ਜਾਇਦਾਦ ਨਹੀਂ ਹੁੰਦੇ, ਧਾਰਮਿਕ ਸਥਾਨ ਸਾਰਿਆਂ ਲਈ ਸਰਬ ਸਾਂਝੇ ਹੁੰਦੇ ਨੇ। ਪਰ ਇੱਥੇ ਇੱਕ ਜਿਹੜੀ ਗੱਲ ਦੱਸਣਾ ਚਾਹੁੰਦਾ ਵੀ ਨੌਜਵਾਨ ਜਿਹੜੇ ਇਸ ਪਿੰਡ ਦੇ ਨੌਜਵਾਨ ਨੇ, ਮਿਸਤਰੀ ਦੇ ਨਾਲ ਲੇਬਰ ਤੱਕ ਦਾ ਕੰਮ ਆਪ ਕਰਦੇ ਨੇ ਕਿ ਦਿਹਾੜੀਆਂ ਦੇ ਪੈਸੇ ਸਾਨੂੰ ਕਿਸੇ ਨੂੰ ਦੇਣੇ ਨਾ ਪੈਣ। ਮਿਸਤਰੀ ਦੇ ਨਾਲ ਆਪ ਉਹ ਵਿਚਾਰੇ ਇੱਥੇ ਸੇਵਾ। ਵਿਸਾਖੀ ਦਾ ਦਿਹਾੜਾ ਮਨਾਇਆ ਗਿਆ, ਕੀ ਕੀ ਪ੍ਰੋਗਰਾਮ ਕੀਤੇ ਗਏ ਸੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਵੀਰਾਂ ਨੂੰ ਵਿਸਾਖੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵੇ। ਸਾਡਾ ਗੁਰਦੁਆਰਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨਾਂ 'ਤੇ ਬਣਿਆ ਹੈ ਅਤੇ ਪਿੰਡਾਂ ਦੇ ਸਹਿਯੋਗਾਂ ਨਾਲ ਇਹ ਇਮਾਰਤ ਦਾ ਕੰਮ ਸ਼ੁਰੂ ਹੋਇਆ ਵਾ ਜੀ। ਅਤੇ ਅਸੀਂ ਅੱਜ ਵਿਸਾਖੀ ਦਾ ਪ੍ਰੋਗਰਾਮ ਪਿੰਡ ਵਾਸੀਆਂ ਨੇ ਨਗਰ ਦੇ ਮਿਲ ਜੁਲ ਕੇ ਅੱਜ ਜਲੇਬੀਆਂ ਦਾ, ਪ੍ਰਸ਼ਾਦੇ ਦਾ ਲੰਗਰ ਅਟੁੱਟ ਵਰਤਾਇਆ ਜੀ ਅਤੇ ਲੰਗਰ ਬਹੁਤ ਵਧੀਆ ਚੱਲ ਵੀ ਰਿਹਾ ਜੀ। ਅਤੇ ਆਪਣਾ ਸਾਰੇ ਦੇਸਾਂ ਵਿਦੇਸਾਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਵੀ ਸਾਡੀ ਜੋ ਗੁਰਦੁਆਰੇ ਦੀ ਇਮਾਰਤ ਬਣ ਰਹੀ ਹੈ, ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਪਾਇਆ ਜਾਵੇ। ਸਾਡਾ ਨਗਰ ਜੋ ਪਿੰਡ ਹੈ, ਇਹ ਸਾਡੇ ਪਿੰਡ ਸਾਰੇ 10-15 ਘਰ ਹੈ, ਤਾਂ ਇਸ ਲਈ ਸਾਡੇ ਪਿੰਡ ਦੀ ਇੰਨੀ ਜ਼ਿਆਦਾ ਗੁੰਜਾਇਸ਼ ਨਹੀਂ ਹੈ ਵੀ ਅਸੀਂ ਘਰ ਭਰ 'ਤੇ ਹੀ ਆਪਣੀ ਇਮਾਰਤ ਬਣਾ ਸਕੀਏ। ਛੋਟਾ ਪਿੰਡ ਹੋਣ ਕਰਕੇ ਸਾਨੂੰ ਮਾਲੀ ਅਤੇ ਆਪਣਾ ਸਮਾਨ ਦੀ ਬਹੁਤ ਔਖਾ ਹੈ ਜੀ। ਸਭ ਨੂੰ ਅਪੀਲ ਹੈ ਦੇਸਾਂ ਵਿਦੇਸਾਂ ਵਿੱਚ ਬੈਠਿਆਂ ਨੂੰ ਵੀ ਸਾਡੀ ਕੋਈ ਬਾਂਹ ਫੜੇ, ਕੋਈ ਮੰਤਰੀ, ਕੋਈ ਗੁਰਦੁਆਰਾ ਸੇਵਾਦਾਰ ਸਾਨੂੰ ਆ ਕੇ ਸਹਿਯੋਗ ਦਿੱਤਾ ਜਾਵੇ, ਤਾਂ ਕਿ ਜੋ ਸਾਡੀ ਇਮਾਰਤ ਦਾ ਛੇਤੀ ਤੋਂ ਛੇਤੀ ਕੰਮ ਸਿਰੇ ਚੜ੍ਹਿਆ ਜਾਵੇ ਅਤੇ ਸਾਨੂੰ ਪਿੰਡ ਵਾਸੀਆਂ ਨੂੰ ਇਸ ਪਲ ਦਾ ਬਹੁਤ ਖੁਸ਼ੀ ਮਿਲੇਗੀ। ਸਾਡੇ ਗੁਰਦੁਆਰੇ ਵਿੱਚ ਗੁਰੂ ਮਹਾਰਾਜ ਜੀ, ਗੁਰੂ ਗ੍ਰੰਥ ਸਾਹਿਬ ਸਾਹਿਬ ਜਲਦ ਤੋਂ ਜਲਦ ਆ ਸਕੇ। ਸਾਡੇ ਗੁਰਦੁਆਰੇ ਦੀ ਇਮਾਰਤ ਵਾਸਤੇ ਵੱਧ ਤੋਂ ਵੱਧ ਆਪਣੀ ਕਮਾਈ, ਨੇਕ ਕਮਾਈ ਵਿੱਚ ਤਿਲ ਫੁੱਲ ਦੀ ਜਿੰਨੀ ਵੀ ਮਦਦ ਬਣਦੀ ਹੋਵੇ, ਸਾਡੇ ਗੁਰਦੁਆਰੇ ਵਿੱਚ ਪਹੁੰਚਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਸਾਹਿਬ ਕੁਝ ਹੋਰ ਕਹਿਣਾ ਚਾਹੁੰਦੇ ਨੇ ਕੁਝ। ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਪਿੰਡ 'ਚ ਮਹਾਰਾਜ ਦੀ ਸਵਾਰੀ ਵਾਸਤੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸਾਨੂੰ ਦੂਸਰੇ ਪਿੰਡ ਤੋਂ ਜਾ ਕੇ ਲਿਆਉਣੀ ਪੈਂਦੀ ਹੈ, ਅਗਰ ਕੋਈ 19 39 ਹੋ ਜਾਂਦੀ ਹੈ। ਅਗਰ ਖੁਸ਼ੀ ਹੁੰਦੀ ਹੈ ਤਾਂ ਮੱਥਾ ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਟੇਕ ਆਓ। ਜਦੋਂ ਕੋਈ 19 39 ਹੋ ਜਾਂਦੀ, ਫਿਰ ਸਾਨੂੰ ਮਹਾਰਾਜ ਦੀ ਸਵਾਰੀ ਵਾਸਤੇ ਵੀ ਦੂਸਰੇ ਪਿੰਡ ਜਾਣਾ ਪੈਂਦਾ। ਮਹਾਰਾਜ ਦੀ ਸਵਾਰੀ ਵਾਸਤੇ ਫਿਰ ਅਸੀਂ ਲਿਆਣ ਕੇ ਉਦੋਂ ਜਿਹੜੇ ਸਾਡੇ ਕੋਲ ਆਏ ਹੁੰਦੇ ਆ ਆਪਣੇ ਪਿੰਡਾਂ ਵਾਲੇ ਲੋਕ, ਜਾਂ 1939, ਉਹ ਫਿਰ ਬਾਅਦ ਚਲੇ ਸਾਡੇ ਰੋਟੀ ਵੀ ਨਹੀਂ ਖਾਣੇ ਕਿਸੇ ਦਾ ਦਿਲ ਕਰਦਾ।
ਤੇ ਉਹ ਚੀਜ਼ਾਂ ਵੀ ਕਾਫੀ ਫਿਰ ਸਾਹਮਣੇ ਆ ਜਾਂਦੀਆਂ। ਸੋ ਇਹਨਾਂ ਦਾ ਮੇਨ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਪ੍ਰਕਾਸ਼ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਕਾਸ਼ ਹੋਣਗੇ ਤਾਂ ਸਵੇਰੇ ਸ਼ਾਮ ਪਾਠ ਵੀ ਹੋਵੇਗਾ ਤੇ ਸਾਡੇ ਬੱਚਿਆਂ ਨੂੰ ਵਧੀਆ ਸਿੱਖਿਆ ਵੀ ਮਿਲੇਗੀ, ਬੱਚੇ ਗੁਰਮਤਿ ਦੇ ਨਾਲ ਵੀ ਜੁੜਨਗੇ। ਜੰਗ ਸਿੰਘ ਜੀ, ਤੁਸੀਂ ਵੀ ਕੁਝ ਵਿਚਾਰ ਸਾਂਝੀ ਕਰਨਾ ਚਾਹੁੰਦੇ ਸੀ?
ਮੈਂ ਵਿਚਾਰ ਸਾਂਝੀ ਕਰਨਾ ਚਾਹੁੰਦਾ ਜੀ, 15 ਕੁ ਦਿਨ ਤੱਕ ਨਾ ਕੈਪਟਨ ਮੰਤਰੀ ਅਨਮੋਲ ਗਗਨ ਜੀ ਆਏ ਸੀ, ਉਹਨਾਂ ਨੂੰ ਬੇਨਤੀ ਕਰੀ ਤੀ ਜੀ ਅਸੀਂ ਵੀ ਆ ਸਾਡੀ ਉਸਾਰੀ ਦਾ ਕੰਮ ਚੱਲ ਰਿਹਾ ਹੈਗਾ ਜੀ, ਤੇ ਉਹ ਸਾਨੂੰ ਭਰੋਸਾ ਦੇ ਕੇ ਗਏ ਆ ਜੀ ਵੀ ਇਹ ਬਾਕੀ ਦਾ ਕੰਮ ਸਾਡੇ ਤੇ ਛੱਡ ਦਿਓ, ਮੈਂ ਇਹਨੂੰ ਆਪ ਪੂਰਾ ਕਰਕੇ ਦੇਵਾਂਗੇ, ਮੈਂ ਵਿਸਾਖੀ ਨੂੰ ਆਵਾਂਗੀ। ਤੇ ਵਿਸਾਖੀ ਨੂੰ ਆਏ ਨਹੀਂ ਜੀ, ਅੱਜ ਅਸੀਂ ਵੇਟ ਕਰ ਰਹੇ ਸੀ।
ਕੋਈ ਸੱਦਾ ਲਾਇਆ ਸੀ ਉਹਨਾਂ ਨੂੰ?
ਤੇ ਸੱਦਾ ਲਾਇਆ ਸੀ ਜੀ, ਉਸ ਦਿਨ ਇਹ ਬੇਨਤੀ ਕਰਤੀ ਤੀ। ਤੇ ਬਾਕੀ ਹੁਣ ਦੇਖੋ ਜੀ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਅਸੀਂ ਉਹਨਾਂ ਨੂੰ ਵੀ ਸਾਡਾ ਇਹਦੇ ਵਿੱਚ ਜ਼ਰੂਰ ਸਹਿਯੋਗ ਕਰੋ, ਇਹੀ ਬੇਨਤੀ ਹੈ ਜੀ ਸਾਡੀ।
ਸੋ ਇਹ ਪਿੰਡ Sultanpur ਟੱਪਰੀਆਂ ਦੇ ਵਸਨੀਕ ਸੀ, ਜਿਨ੍ਹਾਂ ਵੱਲੋਂ NRI ਭਰਾਵਾਂ ਤੇ ਹੋਰ ਸਮਾਜ ਸੇਵੀ ਵੀਰਾਂ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰਿਓ। ਮੈਂ ਇੱਕ ਵਾਰ ਤਸਵੀਰਾਂ ਤੁਹਾਨੂੰ ਦਿਖਾ ਦੇਵਾਂ ਗੁਰਦੁਆਰਾ ਸਾਹਿਬ ਦੀਆਂ ਕਿ ਇਹ ਗੁਰਦੁਆਰਾ ਸਾਹਿਬ ਕੁਰਾਲੀ ਤੋਂ ਬੱਦੀ ਰੋਡ ਦੇ ਉੱਤੇ ਮਾਜਰਾ ਟੀ ਪੁਆਇੰਟ ਦੇ ਉੱਤੇ ਸਥਿਤ ਹੈ। ਗੁਰਦੁਆਰੇ ਦੀ ਇਮਾਰਤ ਇਸ ਸਮੇਂ ਤਿਆਰ ਹੋ ਰਹੀ ਹੈ। ਕੁਝ ਕੁ ਬਸ ਇਮਾਰਤ ਦੇ ਵਿੱਚ ਕਮੀਆਂ ਰਹਿ ਗਈਆਂ ਨੇ। ਸੋ ਸਮਾਜ ਸੇਵੀ ਵੀਰਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਵਸਨੀਕਾਂ ਦੀ, ਇਸ ਪਿੰਡ ਦੇ ਵਸਨੀਕਾਂ ਦੀ ਵੱਧ ਤੋਂ ਵੱਧ ਜੋ ਅਪੀਲ ਹੈ ਉਸ ਵੱਲ ਗੌਰ ਕੀਤੀ ਜਾਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੇਰੇ ਵੱਲੋਂ ਤੇ ਮੇਰੇ ਸਹਿਯੋਗੀ ਬੌਬੀ ਟੱਪਰੀਆਂ ਵੱਲੋਂ ਦੇਸ਼ ਵਿਦੇਸ਼ 'ਚ ਵਸਦੇ ਸਮੂਹ ਭਾਈਚਾਰੇ ਨੂੰ, ਸਿੱਖ ਭਰਾਵਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।